ਪਿਆਰੇ ਸਰੋਤਿਓ, ਅੱਜ ਆਪਾਂ ਗੱਲ ਕਰਾਂਗੇ ਚਾਰਵਾਕ ਦਰਸ਼ਨ ਦੀ, ਜੋ ਆਪਾਂ ਚੈਪਟਰ ਪੜ੍ਹਨਾ ਸ਼ੁਰੂ ਕੀਤਾ, ਇਹਦੇ ਵਿੱਚ ਚਾਰਵਾਕ ਦਰਸ਼ਨ ਦਾ, ਯਾਨੀ ਕਿ ਚਾਰਵਾਕ ਦਾ ਅਰਥ, ਮੀਨਿੰਗ ਆਫ charvak philosophy. ਚਾਰਵਾਕ ਦਰਸ਼ਨ ਦਾ ਸਭ ਤੋਂ ਪੁਰਾਣਾ ਨਾਮ ਲੋਕਾਇਤ ਹੈ, ਯਾਨੀ ਕਿ ਸਭ ਤੋਂ ਪਹਿਲਾਂ ਜਿਹੜਾ ਨਾਮ ਸੀ ਨਾ ਇਹਦਾ, ਉਹ ਲੋਕਾਇਤ ਸੀ। ਲੋਕਾਇਤਵਾਦ ਸ਼ਬਦ ਦੋ ਸ਼ਬਦਾਂ ਦੇ ਮੇਲ ਤੋਂ ਬਣਿਆ। ਉਹ ਦੋ ਸ਼ਬਦ ਕਿਹੜੇ ਆ? ਲੋਕ, ਜਿਸ ਦਾ ਅਰਥ ਲੋਕ ਜਾਂ ਸੰਸਾਰ ਹੋ ਸਕਦਾ ਹੈ, ਆਇਤਾ, ਜਿਸ ਦਾ ਅਰਥ ਪ੍ਰਚਲਿਤ ਜਾਂ ਆਧਾਰ ਹੈ। ਇਸ ਲਈ ਲੋਕਾਇਤਵਾਦ ਦਾ ਅਰਥ ਲੋਕਾਂ ਅੰਦਰ ਪ੍ਰਚਲਿਤ ਜਾਂ ਇਹ ਜਗਤ ਹੀ ਜਿਸ ਦਾ ਆਧਾਰ ਹੋਣਾ ਚਾਹੀਦਾ ਹੈ। ਜੇ ਕੁਝ ਵੀ ਹੋਵੇ, ਯਾਨੀ ਕਿ ਜੋ ਕੁਝ ਵੀ ਹੋਵੇਗਾ, ਪਰ ਚਾਰਵਾਕ ਦਰਸ਼ਨ ਬਹੁਤ ਪ੍ਰਾਚੀਨ ਜਿਹੜਾ ਵਾ ਉਹ ਪੁਰਾਣਾ ਹੈ, ਪ੍ਰਾਚੀਨ ਹੈ। ਇਸ ਦੀ ਪ੍ਰਾਚੀਨਤਾ ਦੀ ਪੁਸ਼ਟੀ ਲਈ ਡਾਕਟਰ ਰਾਧਾ ਕ੍ਰਿਸ਼ਨਨ ਨੇ ਲਿਖਿਆ ਹੈ ਕਿ ਚਾਰਵਾਕ ਓਨਾ ਹੀ ਪੁਰਾਣਾ ਹੈ ਜਿੰਨਾ ਖੁਦ ਦਰਸ਼ਨ ਸ਼ਾਸਤਰ ਪੁਰਾਣਾ ਹੈ ਅਤੇ ਇਹ ਬੁੱਧ ਮਤ ਦੇ ਪੂਰਵ ਹੀ ਪਾਇਆ ਜਾਂਦਾ ਹੈ। ਇਸ ਦਰਸ਼ਨ ਦੇ ਬੀਜ ਰਿਗਵੇਦ ਵਿੱਚ ਵੀ ਪਾਏ ਜਾਂਦੇ ਹਨ, ਯਾਨੀ ਕਿ ਰਿਗਵੇਦ ਦੇ ਵਿੱਚ ਵੀ ਮਿਲਦੇ ਹਨ ਇਹਦਾ ਕੁਝ। ਤੇ ਜੋ ਗਾਰਬੇ ਸੀ, ਉਹ ਇਸ ਨੂੰ ਇੰਨਾ ਪ੍ਰਾਚੀਨ ਦੱਸਦਾ ਸੀ, ਉਸਨੇ ਆਪਣੇ ਗ੍ਰੰਥ The Philosophy of Ancient India ਦੇ ਵਿੱਚ ਕਿਹਾ ਹੈ ਕਿ ਚਾਰਵਾਕ ਦਾ ਮਤ ਦਾਰਸ਼ਨਿਕ ਨਾਟਕ ਪ੍ਰਬੋਧ ਚੰਦਰੋਏ ਵਿੱਚ ਲੋਕਾਇਤ ਮਤ ਦੇ ਸਿਧਾਂਤਾਂ ਦਾ ਸਾਰ ਅੰਕ 2 ਵਿੱਚ ਇੱਕ ਪਾਤਰ ਦੇ ਮੂੰਹ ਤੋਂ ਅਖਵਾਇਆ ਹੈ, ਯਾਨੀ ਕਿ ਕਾਫੀ ਇਹ ਪੁਰਾਣਾ ਹੈ। ਹੁਣ ਫਿਲਾਸਫੀ ਆਫ ਐਂਸ਼ੀਅੰਟ ਇੰਡੀਆ ਜਿਹੜੀ ਹੈ, ਉਹਦੇ ਵਿੱਚ ਕੀ ਲਿਖਿਆ ਗਿਆ ਕਿ several vestiges show that even in the pre-Buddhistic India, proclaimers of purely materialistic doctrine appeared, and there is no doubt that those doctrines have ever afterwards, as they have today's numerous secret followers. ਹੁਣ ਲੋਕਾਇਤ ਹੀ ਇੱਕ ਸ਼ਾਸ਼ਵਤ ਸ਼ਾਸਤਰ ਹੈ ਜਿਸ ਵਿੱਚ ਪ੍ਰਤੱਖ ਹੀ ਇੱਕ ਪ੍ਰਮਾਣ ਮਾਤਰ ਹੈ, ਯਾਨੀ ਕਿ ਜੋ ਪ੍ਰਤੱਖ ਆ ਉਸੇ ਨੂੰ ਹੀ ਪ੍ਰਮਾਣ ਮੰਨਦੇ ਹਨ। ਤੱਤ ਚਾਰ ਪ੍ਰਕਾਰ ਦੇ ਦੱਸਦੇ ਆ: ਪ੍ਰਿਥਵੀ, ਜਲ, ਅਗਨੀ ਤੇ ਹਵਾ।
ਧਨ ਅਤੇ ਭੋਗ ਹੀ ਮਨੁੱਖੀ ਜੀਵਨ ਦਾ ਉਦੇਸ਼ ਹੈ, ਯਾਨੀ ਕਿ ਖਾਓ, ਪੀਓ, ਐਸ਼ ਕਰੋ, ਇਸ ਲੋਕਾਇਤ ਮਤ ਦਾ ਉਦੇਸ਼ ਹੈ। ਭੌਤਿਕ ਤੱਤ ਜਿਹੜੇ ਮਟੀਰੀਅਲ ਐਲੀਮੈਂਟਸ ਨੇ, ਉਹ ਚਿੰਤਨ ਕਰ ਸਕਦੇ ਹਨ ਚਾਰਵਾਕ ਦੇ ਅਕੋਰਡਿੰਗਲੀ। ਪਰਲੋਕ ਨਾਮ ਦੀ ਕੋਈ ਵਸਤੂ ਨਹੀਂ ਹੈ, ਯਾਨੀ ਕਿ ਮਰਨ ਤੋਂ ਬਾਅਦ ਜਿੱਥੇ ਕਹਿੰਦੇ ਮਨੁੱਖ ਜਾਂਦਾ, ਉਹ ਕੁਝ ਨਹੀਂ ਹੈਗਾ। ਮੌਤ ਹੀ ਜੀਵਨ ਦੀ ਮੁਕਤੀ ਹੈ, ਯਾਨੀ ਕਿ ਜਦੋਂ ਇਨਸਾਨ ਦੀ ਮੌਤ ਹੋ ਜਾਂਦੀ ਹੈ ਤਾਂ ਉਹੀ ਜੀਵਨ ਦੀ ਮੁਕਤੀ ਹੈ। ਇਸ ਮਤ ਨੂੰ ਇਸ ਲਈ ਵੀ ਲੋਕਾਇਤ ਕਿਹਾ ਜਾਂਦਾ ਹੈ ਕਿਉਂਕਿ ਇਹ ਇਸ ਲੋਕ ਨੂੰ ਹੀ ਸੱਤਾ ਮੰਨਦਾ ਹੈ, ਯਾਨੀ ਕਿ ਧਰਤੀ ਦੇ ਉੱਪਰ ਜਿਹੜਾ ਮਨੁੱਖ ਹੈ ਜਾਂ ਇਹ ਸੱਤਾ ਵਾ ਜਿਹੜੀ, ਇਸੇ ਨੂੰ ਇਹ ਸਭ ਕੁਝ ਮੰਨਦਾ, ਪਰਲੋਕ ਨੂੰ ਇਹ ਨਹੀਂ ਮੰਨਦਾ, ਪਰਲੋਕ ਨੂੰ ਇਹ ਬਿਲਕੁਲ ਨਹੀਂ ਮੰਨਦਾ। ਤੇ ਚਾਰਵਾਕਾਂ ਦੇ ਵੀ ਅੱਗੇ ਦੋ ਵਰਗ ਹੁੰਦੇ ਆ, ਯਾਨੀ ਕਿ ਚਾਰਵਾਕ ਵੀ ਦੋ ਕਿਸਮ ਦੇ ਹੁੰਦੇ ਆ। ਇੱਕ ਹੁੰਦੇ ਆ ਧੂਰਤ, ਯਾਨੀ ਕਿ ਮੂਰਖ ਚਾਰਵਾਕ, ਤੇ ਦੂਜੇ ਹੁੰਦੇ ਆ ਸਿੱਖਿਅਤ। ਸਿੱਖਿਅਤ ਮੀਨ ਪੜ੍ਹਿਆ ਲਿਖਿਆ ਚਾਰਵਾਕ, ਯਾਨੀ ਕਿ ਮੂਰਖ ਚਾਰਵਾਕ ਤੇ ਸਿਆਣਾ ਚਾਰਵਾਕ। ਹੁਣ ਜਿਹੜੇ ਮੂਰਖ ਚਾਰਵਾਕ ਆ ਜਾਂ ਸਿੱਖਿਅਤ ਪੜ੍ਹਿਆ ਲਿਖਿਆ ਚਾਰਵਾਕ ਜਾਂ ਇਹਨਾਂ ਦੇ ਅੱਗੇ ਫਿਰ ਕੁਝ ਅੰਗ ਹੁੰਦੇ ਨੇ, ਇਹ ਅਲੱਗ-ਅਲੱਗ ਫਿਰ ਅੱਗੇ ਆਪਣੀਆਂ ਜਿਹੜੀਆਂ ਸ਼ਾਖਾਵਾਂ ਇਹਨਾਂ ਦੀਆਂ ਉਹ ਚੱਲਦੀਆਂ ਨੇ। ਇਹਨਾਂ ਦੇ ਅਨੁਸਾਰ ਕੀ ਹੈ ਕਿ ਸਰੀਰ ਹੀ ਆਤਮਾ ਹੈ, body blame is itself. ਪ੍ਰਤੱਖ ਹੀ ਪ੍ਰਮਾਣ ਹੈ, ਪਰਸੈਪਸ਼ਨ, ਜੋ ਤੁਹਾਨੂੰ ਨਜ਼ਰ ਆ ਰਿਹਾ ਬਸ ਉਹੀ ਪ੍ਰਮਾਣ ਹੈ। ਇਹ ਚਾਰ ਤੱਤ ਮੰਨਦੇ, ਪ੍ਰਿਥਵੀ, ਜਲ, ਅੱਗ ਤੇ ਹਵਾ। ਜੀਵਨ ਦਾ ਉਦੇਸ਼ ਇਹ ਕੀ ਮੰਨਦੇ, ਯਾਨੀ ਕਿ ਏਮਸ ਆਫ ਲਾਈਫ। ਚਾਰਵਾਕ ਦਰਸ਼ਨ ਇੱਛਾਵਾਂ ਦੀ ਤ੍ਰਿਪਤੀ ਅਤੇ ਭੌਤਿਕ ਵਸਤੂਆਂ ਦਾ ਭੋਗ ਹੀ ਜੀਵਨ ਦਾ ਉਦੇਸ਼ ਮੰਨਦਾ ਹੈ, ਯਾਨੀ ਕਿ ਖਾਓ, ਪੀਓ, ਮੌਜ ਕਰੋ, ਮਸਤੀ ਕਰੋ। ਕਰਮਕਾਂਡ ਦਾ ਇਹ ਖੰਡਨ ਕਰਦਾ ਹੈ, ਰਿਜੈਕਸ਼ਨ ਆਫ ਕਰਮਕਾਂਡ। ਚਾਰਵਾਕ ਨੇ ਕਰਮਕਾਂਡ ਦਾ ਵਿਸ਼ੇਸ਼ ਰੂਪ ਵਿੱਚ ਖੰਡਨ ਕੀਤਾ। ਉਸ ਦਾ ਕਥਨ ਹੈ ਕਿ ਜੇਕਰ ਬਲੀ ਦੇਣ ਤੋਂ ਭੇਡ ਅਤੇ ਬੱਕਰੀਆਂ ਸਵਰਗ ਜਾਂਦੀਆਂ ਹਨ ਤਾਂ ਜਜਮਾਨ ਆਪਣੇ ਬਾਪ ਦਾਦਿਆਂ ਦੀ ਬਲੀ ਕਿਉਂ ਨਹੀਂ ਚੜ੍ਹਾ ਦਿੰਦੇ? ਯਾਨੀ ਕਿ ਜੇ ਬਲੀ ਦੇਣ ਦੇ ਨਾਲ ਸਵਰਗ ਦੇ ਵਿੱਚ ਜਾਇਆ ਜਾਂਦਾ ਤੇ ਜਿਹੜੇ ਫਿਰ ਇਹ ਬਲੀਆਂ ਦੇਣ ਵਾਲੇ ਜਾਂ ਦਵਾਉਣ ਵਾਲੇ ਲੋਕ ਨੇ, ਉਹ ਆਪਣੇ ਮਾਂ-ਬਾਪ ਦੀ ਬਲੀ ਦੇ ਕੇ ਉਹਨਾਂ ਨੂੰ ਸਵਰਗ ਦੇ ਵਿੱਚ ਕਿਉਂ ਨਹੀਂ ਭੇਜ ਦਿੰਦੇ? ਤੇ ਇਸ ਕਰਕੇ ਇਹਨਾਂ ਨੂੰ ਜਿਹੜੀ ਆ ਉਹ ਇਹਦੇ ਵਿੱਚ ਮੁਸ਼ਕਲ ਆਉਂਦੀ ਹੈ।
ਅੰਕਲ।
ਮੁਸ਼ਕਲ ਆਉਂਦੀ ਇਹਨਾਂ ਦੇ ਵਿੱਚ ਚਾਰਵਾਕਾਂ ਨੂੰ। ਇਹ ਸੁਖਵਾਦ ਨੂੰ ਹੀ, ਬੇਟਾ ਮੈਂ ਵੀਡੀਓ ਪਾਉਂਦਾ ਪਲੀਜ਼, ਇਹ ਸੁਖਵਾਦ ਨੂੰ ਮੰਨਦੇ ਆ, ਸੁਖਵਾਦ ਦੇ ਵਿੱਚ ਹੀ ਇਹ ਯਕੀਨ ਕਰਦੇ ਆ। ਖਾਓ ਪੀਓ ਐਸ਼ ਕਰੋ, ਜਦ ਤੱਕ ਜੀਓ ਸੁੱਖ ਨਾਲ ਜੀਓ, ਕਰਜ਼ਾ ਲੈ ਕੇ ਘਿਓ ਪੀਓ, ਦੇਹ ਦੇ ਭਸਮ ਹੋਣ ਤੋਂ ਬਾਅਦ ਮੁੜ ਕੇ ਕਿੰਨੇ ਹੋਣਾ, ਯਾਨੀ ਕਿ ਮਰਨ ਤੋਂ ਬਾਅਦ ਕੋਈ ਜ਼ਿੰਦਗੀ ਨਹੀਂ ਹੈਗੀ, ਇਹਨਾਂ ਦਾ ਜੋ ਮੰਨਣਾ ਚਾਰਵਾਕ ਦਾ। ਇਸ ਕਰਕੇ ਸੁੱਖ ਲੈਣਾ, ਮੌਜ ਕਰਨੀ, ਐਸ਼ ਕਰਨੀ, ਉਹੀ ਇਹਨਾਂ ਦਾ ਮੇਨ ਮੰਤਵ ਹੈ। ਕੱਲ੍ਹ ਨੂੰ ਆਪਾਂ ਥੋੜ੍ਹੀ ਜਿਹੀ ਇਹਦੇ ਬਾਰੇ ਹੋਰ ਗੱਲ ਕਰਾਂਗੇ। ਅੱਜ ਇੰਨਾ ਹੀ, ਧੰਨਵਾਦ, ਸ਼ੁਕਰੀਆ, ਮਿਹਰਬਾਨੀ।